ਸਰ, ਅੱਜ ਬਜਵਾੜੇ ਗਰਾਊਂਡ ਵਿੱਚ ਪੁੱਜੇ ਆ, ਜਿੱਥੇ ਕ੍ਰਿਕਟ ਟੂਰਨਾਮੈਂਟ ਦਾ ਫਾਈਨਲ ਮੈਚ ਚੱਲ ਰਿਹਾ ਜੀ।
Friends club Bajwara, football club Bajwara, ਜਿਹੜਾ ਇਹਨੇ 15ਵਾਂ ਅੱਜ ਵਾਰਸ਼ਿਕ ਟੂਰਨਾਮੈਂਟ ਕਰਵਾਇਆ ਔਰ ਬੱਚਿਆਂ ਨੂੰ ਸਪੋਰਟਸ ਨਾਲ ਜੋੜ ਕੇ ਰੱਖਣ ਲਈ ਮੈਂ ਬਿੰਦੂ ਸ਼ਰਮਾ ਜੀ ਦਾ, ਇੱਥੇ AIG ਕਨੂ ਡੋਗਰਾ ਜੀ, ਮੇਰੇ ਨਾਲ ਸੁਰਿੰਦਰ ਛਿੰਦਾ ਜੀ, ਬੱਬੀ ਚੌਧਰੀ ਜੀ ਔਰ ਪਿੰਡ ਦੀਆਂ ਸਾਰੀਆਂ ਬਹੁਤ ਬੜੀਆਂ ਹਸਤੀਆਂ ਸਾਰੀਆਂ ਮੌਜੂਦ ਹੈ, ਲੰਬੜਦਾਰ ਸਾਹਿਬਾਨ, ਸਰਪੰਚ ਸਾਹਿਬਾਨ। ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਵੀ ਇਕੱਠੇ ਹੋ ਕੇ ਹਰ ਸਾਲ ਇਹ ਟੂਰਨਾਮੈਂਟ ਕਰਾਉਂਦੇ ਆ। ਔਰ ਅੱਜ ਸਭ ਤੋਂ ਬੜੀ ਗੱਲ ਸੀ ਕਿ ਅੱਜ ਸ਼ਹਾਦਤ, ਜਿਹੜੀ ਸਭ ਤੋਂ ਬੜੀ ਦੁਨੀਆ ਦੀ ਸ਼ਹਾਦਤ ਆ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸ਼ਹਾਦਤ ਦਾ ਦਿਨ ਸੀ 23 ਮਾਰਚ, ਜਦੋਂ ਰਾਜਗੁਰੂ, ਸੁਖਦੇਵ ਔਰ ਸਰਦਾਰ ਭਗਤ ਸਿੰਘ ਜੀ ਅਮਰ ਸ਼ਹੀਦ ਜਿਹੜੇ ਆ, ਉਹਨਾਂ ਨੇ ਸ਼ਹਾਦਤ ਦਿੱਤੀ ਸੀ ਇਸ ਮੁਲਕ ਕਰਕੇ। ਤੇ ਮੈਂ ਕਹਿ ਸਕਦਾ ਅੱਜ ਦਾ ਦਿਨ ਉਹਨਾਂ ਨੂੰ ਸਮਰਪਿਤ ਹੈ। ਔਰ ਉਹਨਾਂ ਦਾ ਜਿਹੜਾ ਨੌਜਵਾਨੀ 'ਚ 23 ਸਾਲ ਦੀ ਉਮਰ 'ਚ ਫਾਂਸੀ ਦੇ ਫੰਦੇ ਨੂੰ ਚੁੰਮ ਕੇ ਗਲੇ 'ਚ ਪਾਣਾ, ਉਹ ਅੱਜ ਤੱਕ ਇੱਦਾਂ ਦੀ ਦੁਨੀਆ 'ਚ ਇੱਦਾਂ ਦੀ ਸ਼ਹਾਦਤ ਦੀ ਮਿਸਾਲ ਨਹੀਂ ਮਿਲਦੀ। ਤੇ ਮੈਂ ਉਹਨਾਂ ਨੂੰ ਇਹ ਸਮਰਪਿਤ ਕਰਦਾ। ਔਰ ਅੱਜ ਅਸੀਂ ਅਲੱਗ-ਅਲੱਗ ਜਗ੍ਹਾ ਦੇ ਉੱਤੇ ਸਮਾਗਮ ਸੀਗੇ ਸ਼ਹੀਦੀ ਦਿਵਸ ਦੇ ਉਹਨਾਂ ਦੇ, ਉਹਨੂੰ ਸਲੂਟ ਕਰਦਾ। ਔਰ ਖਾਸ ਤੌਰ ਤੇ ਬਜਵਾੜੇ ਦੀ ਸਾਰੇ ਨਿਵਾਸੀਆਂ ਨੂੰ ਬਹੁਤ-ਬਹੁਤ ਇਸ ਗੱਲ ਦੇ ਉੱਤੇ ਧੰਨਵਾਦ ਕਰਦਾ ਵੀ ਇਹਨਾਂ ਨੇ ਨੌਜਵਾਨਾਂ ਨੂੰ ਜੋੜ ਕੇ ਰੱਖਿਆ ਇਸ ਟੂਰਨਾਮੈਂਟ ਦੇ ਨਾਲ ਔਰ ਬੜਾ ਅੱਛਾ ਫੁੱਟਬਾਲ ਦੇਖਣ ਨੂੰ ਮਿਲਿਆ। ਕਿਸੇ ਜ਼ਮਾਨੇ 'ਚ ਹੁਸ਼ਿਆਰਪੁਰ ਜਿਹੜਾ ਅੱਜ ਦੀ ਡੇਟ ਦੇ ਵਿੱਚ ਵੀ ਫੁੱਟਬਾਲ ਦਾ ਸਭ ਤੋਂ ਵੱਡਾ ਹੱਬ ਸੀ, ਮਾਲਪੁਰ ਔਰ ਹੁਸ਼ਿਆਰਪੁਰ ਦਾ ਇਲਾਕਾ, ਔਰ ਬੜੇ ਬੜੇ ਪਲੇਅਰ ਜਿਹੜੇ ਹੁਸ਼ਿਆਰਪੁਰ 'ਚ ਪੰਜਾਬ ਪੁਲਿਸ ਦੇ ਵਿੱਚ, JCT 'ਚ, ਪੰਜਾਬ 'ਚ ਹੁਸ਼ਿਆਰਪੁਰ ਦੇ ਖੇਲੇ ਆ। ਸੋ ਫੁੱਟਬਾਲ ਨੂੰ ਹੋਰ ਵਾਧਾ ਦੇਣ ਦੇ ਲਈ ਪੰਜਾਬ ਸਰਕਾਰ ਖੇਡਾਂ ਦੇ ਪ੍ਰਤੀ ਹਰ ਵਕਤ ਆਪਣਾ ਯੋਗਦਾਨ ਪਾ ਰਹੀ ਹੈ। ਖੇਡਾਂ ਵਤਨ 2022 ਤੋਂ ਸ਼ੁਰੂਆਤ ਕੀਤੀਆਂ ਸੀ, ਜਿਹਦੇ 'ਚ 4-4 ਲੱਖ ਲੋਕਾਂ ਨੇ ਭਾਗ ਲਿਆ, ਉਹਨਾਂ ਦੇ ਪਰਿਵਾਰਾਂ ਨੇ, ਪੰਜ ਪੰਜ ਪੀੜ੍ਹੀਆਂ ਨੇ। ਉਹਦਾ ਮਕਸਦ ਹੀ ਸੀ ਵੀ ਲੋਕਾਂ ਨੂੰ ਦੁਬਾਰਾ ਗਰਾਊਂਡ ਦੇ ਅੰਦਰ ਲੈ ਕੇ ਜਾਣਾ। ਸੋ ਮੈਂ ਆਪਣੇ ਵੱਲੋਂ ਇਹ ਤੁਹਾਨੂੰ ਯਕੀਨ ਦਿਵਾਨਾ ਵੀ ਕਿਸੇ ਚੀਜ਼ ਨੂੰ, ਸਪੋਰਟਸ ਨੂੰ, ਹੁਸ਼ਿਆਰਪੁਰ ਦੀ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿਆਂਗੇ। ਕਿਤੇ ਵੀ ਮੇਰੇ ਕੋਲ ਸਪੋਰਟਸ ਦੀ ਕੋਈ ਪ੍ਰਪੋਜ਼ਲ ਆਂਦੀ ਹੈ, ਤੁਰੰਤ ਮੈਂ ਉਹਦੇ ਲਈ ਕਾਰਵਾਈ ਕਰਦਾ ਔਰ ਕੋਸ਼ਿਸ਼ ਕਰਦਾ ਵੀ ਉੱਥੇ ਸਾਨੂੰ ਜੋ ਸਾਡੇ ਖਿਡਾਰੀਆਂ ਨੂੰ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ, ਨੌਜਵਾਨਾਂ ਨੂੰ ਜੋ ਜੋ ਚਾਹੀਦਾ, ਸਾਡੇ ਹੁਸ਼ਿਆਰਪੁਰ 'ਚ ਹੋਣਾ ਚਾਹੀਦਾ। ਉਹਦੇ ਲਈ ਮੇਰੇ ਦੋ ਚਾਰ ਵੱਡੇ ਉਪਰਾਲੇ ਆ, ਜਲਦ ਉਹ ਵੀ ਜਿਹੜੇ ਸਾਹਮਣੇ ਆਊਗੇ। ਤੇ ਬਹੁਤ ਬਹੁਤ ਸ਼ੁਕਰੀਆ ਕਰਦਾ। ਖਾਸ ਤੌਰ ਤੇ ਬਜਵਾੜੇ ਨੂੰ ਮੈਂ ਦੱਸਣਾ ਚਾਹੁੰਦਾ, ਬਜਵਾੜੇ ਪਿੰਡ 'ਚ ਅਸੀਂ ਖੜੇ ਆ। ਅੱਜ ਬਜਵਾੜੇ ਨੂੰ ਆਪਾਂ ਤਕਰੀਬਨ 50 ਬੱਚੀਆਂ ਨੂੰ ਇੱਥੇ ਨਾਲ ਹੀ ਜਿਹੜਾ ਪੁਰਾਣੀ ਬਿਲਡਿੰਗ ਸੀਗੀ, ਉਹਦੇ ਵਿੱਚ ਸਿਲਾਈ ਸੈਂਟਰ ਖੋਲ੍ਹਣ ਜਾ ਰਹੇ ਹਾਂ ਜਲਦ, ਜਿਹਦੇ ਵਿੱਚ 50 ਬੱਚੀਆਂ ਜਿਹੜੀਆਂ ਹੈਗੀਆਂ, ਉੱਥੇ ਉਹਨਾਂ ਨੂੰ ਕੰਮ ਵੀ ਮਿਲੇਗਾ। ਔਰ ਖਾਸ ਤੌਰ ਤੇ ਪੰਜਾਬ ਪੁਲਿਸ ਦੀਆਂ ਵਰਦੀਆਂ, ਹੋਰ ਸਰਕਾਰ ਦੇ ਅਦਾਰਿਆਂ ਦੀਆਂ ਜਿਹੜੀਆਂ ਵਰਦੀਆਂ ਬੱਚੀਆਂ ਸੀ ਕੇ ਦਊਗੀਆਂ, ਉਹਨਾਂ ਦਾ ਰੁਜ਼ਗਾਰ ਮਿਲੂਗਾ। ਸਿਲਾਈ ਸੈਂਟਰ ਦੇ ਰੂਪ 'ਚ ਅਸੀਂ ਮਾਡਰਨ ਮਸ਼ੀਨਾਂ ਨਾਲ ਉਹ ਖੋਲ੍ਹਾਂਗੇ, ਉਹ ਵੀ ਸਾਡਾ ਇੱਕ ਉਪਰਾਲਾ ਆ। ਬਜਵਾੜਾ ਕਿਉਂਕਿ ਸਾਡਾ ਸ਼ਹਿਰ ਦਾ ਇਲਾਕਾ ਆ, ਵੱਡਾ ਪਿੰਡ ਆ। ਸਭ ਤੋਂ ਪਹਿਲਾਂ ਬਤੌਰ ਮਿਨਿਸਟਰ, ਮੈਂ ਪਬਲਿਕ ਹੈਲਥ ਮਿਨਿਸਟਰੀ ਸੀਗੀ, ਤਕਰੀਬਨ 28 ਕਰੋੜ ਦੀ ਲਾਗਤ ਨਾਲ ਇੱਥੇ ਸੀਵਰ ਪੈ ਰਿਹਾ। ਜਿੱਥੇ ਕੋਈ ਸੀਵਰ ਪੈ ਜਾਵੇ, ਉਹ ਸ਼ਹਿਰ ਬਣ ਜਾਂਦਾ।
ਸੋ ਸਭ ਤੋਂ ਪਹਿਲਾਂ ਮੈਂ ਇਹ ਇੱਕ ਸੀਗਾ, ਉਹ 42 ਕਰੋੜ ਦਾ ਐਕਚੁਅਲੀ ਪ੍ਰੋਜੈਕਟ ਸੀਗਾ। ਸਾਨੂੰ ਉਹਦੇ 12 ਕਰੋੜ ਰੁਪਏ ਮੈਂ ਉਸੇ ਦੱਸਿਆ ਸੀ, ਜੇ ਅਗਰ ਸਾਨੂੰ ਹੁਸ਼ਿਆਰਪੁਰ ਦੀ ਕਾਰਪੋਰੇਸ਼ਨ ਨੂੰ ਵੀ ਦੇਣਾ ਪੈਂਦਾ, ਉਹ ਵੀ ਦੇ ਦੇਣਾ ਸੀ, ਲੇਕਿਨ ਬਜਵਾੜੇ 'ਚ ਅਸੀਂ ਜ਼ਮੀਨ ਲੈ ਕੇ ਪਹਿਲੀ ਵਾਰ ਆ ਸਰਕਾਰ ਨੇ ਜ਼ਮੀਨ ਵੀ ਖਰੀਦੀ ਔਰ ਪ੍ਰੋਜੈਕਟ ਵੀ, ATP plant ਵੀ ਇੱਥੇ ਲਾਇਆ। ਸੋ ਬਜਵਾੜਾ ਜਿਹੜਾ ਬਹੁਤ ਵੱਡੀ ਤਰੱਕੀ ਦੇ ਉੱਤੇ ਤੁਹਾਨੂੰ ਨਜ਼ਰ ਆਏਗਾ, ਕਿਉਂਕਿ ਇਤਿਹਾਸਕ ਪਿੰਡ ਵੀ ਹੈ, ਬੜੇ ਬੜੇ ਇਤਿਹਾਸ ਇਹਨਾਂ ਨਾਲ ਜੁੜੇ ਹੋਏ ਆ। ਸੋ ਮੈਂ ਸੁਭਾਸ਼ ਸ਼ਰਮਾ ਜੀ ਖੜੇ ਆ।
ਕੰਮ ਕੰਪਲੀਟ ਹੋ ਜਾਊਗਾ ਜੀ?
ਹਾਂਜੀ?
ਸੀਵਰੇਜ ਦਾ ਕੰਮ ਕਦੋਂ ਤੱਕ?
ਸੀਵਰੇਜ ਦਾ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ ਔਰ ਮੇਰੇ ਲਿਹਾਜ਼ ਨਾਲ ਆਉਣ ਵਾਲੇ 6, 7, 8 ਮਹੀਨੇ 'ਚ ਉਹਨੂੰ ਜਲਦ ਸਮਰਪਿਤ ਕਰਾਂਗੇ। ਉਹਦੇ ਨਾਲ ਨਾਲ ਅਸੀਂ ਆਹ ਨਹਿਰ ਦਾ, ਜਦੋਂ ਮੇਰੇ ਕੋਲ ਬਤੌਰ ਇਰੀਗੇਸ਼ਨ ਮਿਨਿਸਟਰ ਬਜਵਾੜਾ ਨਹਿਰ ਜਿਹੜੀ ਆਪਾਂ ਲੰਘ ਕੇ ਜਾਂਦੀ ਹੈ, ਸਭ ਤੋਂ ਪਹਿਲਾਂ ਪਾਣੀ ਅਸੀਂ ਆਪਣੀ ਨਹਿਰ 'ਚ ਛੱਡਿਆ ਸੀ ਜਾ ਕੇ। ਤੇ ਇਹਦਾ ਵੀ ਅਸੀਂ ਕੀਤਾ ਵੀ ਸਾਡੀਆਂ ਨਹਿਰਾਂ ਜਿਹੜੀਆਂ ਪੂਰੀ ਜ਼ਿੰਦਗੀ ਡਰਾਈ ਰਹੀ ਇਹ ਨਹਿਰ ਸਾਡੇ, ਜਦੋਂ ਦੇ ਅਸੀਂ ਦੇਖਦੇ ਸੀਗੇ, ਜਦੋਂ ਮੈਂ ਦੇਖੀ, ਮੈਂ ਇਹ 'ਚ ਪਾਣੀ ਨਹੀਂ ਸੀ ਕਦੀ ਦੇਖਿਆ। ਸੋ ਇਹ ਜਿਹੜੇ ਸਰਕਾਰ ਦੇ ਉਪਰਾਲੇ ਸੀਗੇ, ਮਾਨਯੋਗ ਮੁੱਖ ਮੰਤਰੀ ਜੀ ਦੇ, ਭਗਵੰਤ ਮਾਨ ਜੀ ਦਾ ਮੈਂ ਧੰਨਵਾਦ ਕਰਦਾ। ਔਰ ਆਉਣ ਵਾਲੇ ਟਾਈਮ ਨੂੰ ਵੀ ਅਸੀਂ ਇੱਥੇ ਹੋਰ ਉਪਰਾਲੇ ਇਹਨਾਂ ਕਰਾਂਗੇ। ਔਰ ਮੇਰਾ ਇੱਕ ਹੋਰ ਉਪਰਾਲਾ ਵੀ ਇਸ ਨਹਿਰ ਦੇ ਪਾਣੀ ਨੂੰ ਅਸੀਂ, ਇਹਦੇ ਲਈ ਵੀ ਮੈਂ ਕੰਮ ਲਗਾਤਾਰ ਕਰ ਰਿਹਾ, ਜਲਦ ਇਹਨੂੰ ਵੀ ਪਰਮਾਤਮਾ ਕਰੇ ਪੂਰਨ ਹੋਵੇ। ਅਸੀਂ ਚਾਹਾਂਗੇ ਨਹਿਰੀ ਪਾਣੀ, ਸ਼ਹਿਰ ਦੇ ਪਾਣੀ ਨੂੰ ਬਚਾਉਣ ਲਈ ਕਾਰਪੋਰੇਸ਼ਨ ਤੇ ਇਹ ਪੇਂਡੂ ਜਿਹੜਾ ਏਰੀਆ, ਜਿੰਨਾ ਆਪਣਾ ਏਰੀਆ ਪੈਂਦਾ, ਨਹਿਰੀ ਪਾਣੀ ਨੂੰ ਸਾਫ਼ ਕਰਕੇ ਪੀਣ ਲਈ ਯੋਗ ਬਣਾਇਆ ਜਾਵੇ। ਇਹ ਬੜੇ ਬੜੇ ਪ੍ਰੋਜੈਕਟ ਹੈਗੇ ਆ, ਇਹ ਜਲਦ ਇਹਦੇ ਤੇ ਵੀ ਅਸੀਂ ਕਾਰਵਾਈ ਕਰ ਰਹੇ ਹਾਂ।
ਸਟਰੀਟ ਲਾਈਟਾਂ ਜੇ ਭੱਠੇ ਤੱਕ ਲੱਗ ਜਾਣ, ਕੁਛ ਤਾਂ ਪਿੱਛੇ ਹੈਗੀਆਂ, ਤੇ ਅਗਰ ਭੱਠੇ ਤੱਕ
ਤੁਹਾਨੂੰ ਮੈਂ ਇੱਕ ਗੱਲ ਦਾ ਯਕੀਨ ਦਵਾਨਾ, ਆਉਣ ਵਾਲੇ ਟਾਈਮ ਦੇ ਵਿੱਚ ਹਰੇਕ ਪਿੰਡ ਦੇ ਵਿੱਚ, ਬਜਵਾੜੇ ਦੇ ਨਾਲ ਨਾਲ ਹਰੇਕ ਪਿੰਡ ਦੇ ਵਿੱਚ ਜਿੱਥੇ ਜਿੱਥੇ ਤੁਸੀਂ ਕਹਿੰਦੇ ਆ, ਤੁਹਾਨੂੰ ਸੋਲਰ ਸਟਰੀਟ ਲਾਈਟ ਜਿਹੜੀ ਨਜ਼ਰ ਆਏਗੀ ਆਉਣ ਵਾਲੇ ਟਾਈਮ ਜਲਦੀ।
ਅੱਜ ਬਜਵਾੜਾ ਕ੍ਰਿਕਟ ਗਰਾਊਂਡ 'ਚ ਤੁਸੀਂ ਪਹੁੰਚੇ ਆ, ਕੀ ਕਹਿਣਾ ਚਾਹੁੰਦੇ ਤੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦਾ ਇੱਕ ਉਪਰਾਲਾ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਾਡੇ ਮਾਨਯੋਗ ਬਿੰਦੂ ਸਰਪੰਚ ਜੀ ਨੇ ਹਰ ਸਾਲ ਜਿਹੜਾ ਹੈਗਾ ਇੱਥੇ ਫੁੱਟਬਾਲ ਦਾ ਟੂਰਨਾਮੈਂਟ ਕਰਾਉਂਦੇ ਆ ਬਜਵਾੜੇ ਦੇ ਵਿੱਚ। ਬਜਵਾੜੇ ਦੇ ਵਿੱਚ ਇੱਕ ਬਹੁਤ ਵੱਡਾ ਪਿੰਡ ਆ ਇਹ, ਬਜਵਾੜਾ ਬਹੁਤ ਵੱਡਾ ਪਿੰਡ ਆ। ਔਰ ਜਿਹੜੀ ਸਾਡੀ ਸਰਕਾਰ ਆ, ਸਾਡੀ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਜਿਹੜੇ ਹੈਗੇ ਆ ਕੰਮ ਕਰ ਰਹੇ ਹੋ। ਔਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਹੁਸ਼ਿਆਰਪੁਰ ਆ, ਜਿੱਥੇ ਜਿੱਥੇ ਨਸ਼ਾ ਦਾ ਇਹਨਾਂ ਨੂੰ ਇਨਫੋਰਮੇਸ਼ਨ ਮਿਲਦੀ ਆ, ਉੱਥੇ ਉੱਥੇ ਰੇਡ ਕਰ ਰਹੇ ਆ। ਕਾਫੀ ਫਰਕ ਪਿਆ, ਕਾਫੀ ਜਿਹੜੇ ਯੰਗ ਲੜਕੇ ਆ ਗਰਾਊਂਡਾਂ ਦੇ ਵਿੱਚ, ਤੁਸੀਂ ਦੇਖੋ ਗਰਾਊਂਡਾਂ 'ਚ ਆ ਰਹੇ ਆ। ਔਰ ਕਈ ਜਿਹੜੀਆਂ ਸੰਸਥਾ ਵੀ ਅੱਗੇ ਆ ਕੇ ਹੈਗੇ ਆ, ਵੱਧ ਕੇ ਚੜ੍ਹ ਕੇ ਸਪੋਰਟਸ 'ਚ ਹਿੱਸਾ ਲੈ ਰਹੇ ਆ। ਇਸ ਕਰਕੇ ਮੈਂ ਜਿੰਨੀ ਵੀ ਯੰਗ ਜਨਰੇਸ਼ਨ ਆ, ਉਹਨਾਂ ਨੂੰ ਇਹੀ ਗੁਜ਼ਾਰਿਸ਼ ਕਰਦਾ, ਗਰਾਊਂਡਾਂ 'ਚ ਜਾਓ, ਫੁੱਟਬਾਲ, ਜੂਡੋ, ਰੈਸਲਿੰਗ, ਇਹਦਾ ਸਿਮਰਨ ਕਰੋ ਔਰ ਨਸ਼ੇ ਤੋਂ ਪਿੱਛੇ ਰਹੋ।
ਨਵੇਂ ਯੂਥ ਨੂੰ ਕੀ ਕਹਿਣਾ ਚਾਹੁੰਦੇ ਜੀ?
ਨਵੇਂ ਯੂਥ ਨੂੰ ਮੈਂ ਕਹਿਣਾ ਚਾਹੁੰਦਾ ਆ ਕਿ ਤੁਸੀਂ ਸਪੋਰਟਸ ਕਰੋ। ਸਪੋਰਟਸ ਨਾਲ ਆਪਣੇ ਦੇਸ਼ ਦੀ ਤਰੱਕੀ ਹੁੰਦੀ, ਆਪਣੀ ਕੰਟਰੀ ਦਾ ਨਾਂ ਹੁੰਦਾ ਆ। ਇਸ ਕਰਕੇ ਅਸੀਂ ਵੀ ਸਪੋਰਟਸਮੈਨ ਰਹੇ, ਜੂਡੋ ਪਲੇਅਰ ਰਹੇ ਆ, ਤੇ ਇਸ ਕਰਕੇ ਮੈਂ ਚਾਹੁੰਦਾ ਆ ਕਿ ਜਿਹੜੇ ਸਪੋਰਟਸਮੈਨ ਆ, ਉਹਨਾਂ ਨੂੰ ਗਰਾਊਂਡਾਂ 'ਚ ਔਰ ਗੇਮ 'ਚ ਤਰੱਕੀ ਕਰਨੀ ਚਾਹੀਦੀ। ਔਰ ਸਪੋਰਟਸ ਦੇ ਵਿੱਚ ਕਾਫੀ ਭਰਤੀਆਂ ਨਿਕਲ ਰਹੀਆਂ ਇਸ ਵੇਲੇ, ਕਾਫੀ ਭਰਤੀਆਂ ਨਿਕਲ ਰਹੀਆਂ ਪੰਜਾਬ ਪੁਲਿਸ ਦੇ ਵਿੱਚ। ਔਰ ਐਜ ਏ ਸਪੋਰਟਸ ਸੈਕਟਰੀ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਜਿਹੜੇ ਵਧੀਆ ਪਲੇਅਰ ਆ ਉਹ ਸਾਨੂੰ ਆ ਕੇ ਮਿਲਣ। ਅਸੀਂ ਉਹਨਾਂ ਦਾ ਜੇ ਵਧੀਆ ਸਪੋਰਟਸਮੈਨ ਆ ਤਾਂ ਉਹਨਾਂ ਦਾ ਲਿਖ ਕੇ ਅਸੀਂ ਸਰਕਾਰ ਨੂੰ ਭੇਜਾਂਗੇ, ਉਹਨਾਂ ਨੂੰ ਭਰਤੀ ਕਰਾਵਾਂਗੇ। Thank you.